ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਠੀਕ ਆ। ਤੇ ਮੈਂ ਚਾਹੁੰਦੀ ਆ ਕਿ ਅੱਜ ਮੈਂ ਤੁਹਾਨੂੰ ਕੋਈ not as a teacher student, ਕੋਈ ਐਜ਼ ਅ ਲੈਕਚਰ ਨਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਹਨਾ। ਇਹ ਆਪਣਾ ਇਤਿਹਾਸ ਆ ਤੇ ਤੁਹਾਨੂੰ ਸਾਰਿਆਂ ਨੂੰ ਇਸ ਬਾਰੇ ਜਾਣਨਾ ਚਾਹੀਦਾ ਆ। ਤੇ ਉਸ ਚੀਜ਼ ਨੂੰ ਪੂਰੀ ਤਰ੍ਹਾਂ ਫੀਲ ਕਰਕੇ ਦੇਖਿਓ ਉਸ ਜਗ੍ਹਾ ਤੇ ਜਾ ਕੇ, ਠੀਕ ਆ, ਕਿ ਕਿਵੇਂ ਕਿਵੇਂ ਗੁਰੂ ਜੀ ਦੇ ਨਾਲ ਕਿੰਨੇ ਮਤਲਬ ਉਹਨਾਂ ਜ਼ਾਲਮਾਂ ਨੇ ਜੋ ਵੀ ਉਹਨਾਂ ਦੇ ਉੱਤੇ ਅੱਤਿਆਚਾਰ ਕੀਤੇ ਸੀਗੇ। ਕੱਲ੍ਹ ਆਪਾਂ ਕੀ ਪੜ੍ਹਿਆ ਸੀ, ਦੱਸੋਗੇ ਮੈਨੂੰ?
ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਤਿੰਨ ਸਿੰਘ ਸੀਗੇ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹਨਾਂ ਬਾਰੇ ਪੜ੍ਹਿਆ ਸੀ ਕਿ ਉਹਨਾਂ ਨੇ ਕਿੱਦਾਂ ਸ਼ਹੀਦੀ।
ਹਾਂ, ਤਿੰਨਾਂ ਸਿੰਘਾਂ ਬਾਰੇ ਅਸੀਂ ਪੜ੍ਹਿਆ ਸੀਗਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ, ਹਨਾ, ਕਿ ਉਹਨਾਂ ਤਿੰਨ ਸਿੱਖਾਂ ਨੂੰ ਇੱਕ ਦਿਨ ਪਹਿਲਾਂ ਜਿਹੜਾ ਸ਼ਹੀਦ ਕੀਤਾ ਗਿਆ ਸੀ, ਤਾਂ ਕਰਕੇ ਇੱਕ ਦਿਨ ਪਹਿਲਾਂ ਕੀਤਾ ਗਿਆ ਸੀ ਕਿ ਸ਼ਾਇਦ ਜਿਹੜੇ ਗੁਰੂ ਤੇਗ ਬਹਾਦਰ ਜੀ ਆ ਉਹਨਾਂ ਨੂੰ ਦੇਖ ਕੇ ਡੋਲ ਜਾਣ ਤੇ ਸਾਡਾ ਜਿਹੜਾ ਧਰਮ ਆ ਉਹਨੂੰ ਕਬੂਲ ਕਰ ਲੈਣ। ਇਹ ਦਸ ਨਵੰਬਰ ਨੂੰ ਹੋਈ ਸੀਗੀ ਗੱਲ, ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਸੀ। ਤੇ ਉਸ ਤੋਂ ਬਾਅਦ ਦਸ ਨਵੰਬਰ ਦੀ ਜਿਹੜੀ ਰਾਤ ਨੂੰ ਗੁਰੂ ਜੀ ਨੂੰ ਫਿਰ ਉਹਨਾਂ ਨੇ ਕੈਦ ਕਰ ਲਿਆ ਆਪਣੇ ਕੋਲ ਪਿੰਜਰੇ ਦੇ ਵਿੱਚ, ਉਸੇ ਉਸੇ ਦੇ ਵਿੱਚ ਜਿਹਦੇ ਵਿੱਚ ਬਹੁਤ ਸਾਰੀਆਂ ਸੂਲਾਂ ਲੱਗੀਆਂ ਸੀ, ਨਾ ਤੇ ਉਹਦੇ ਵਿੱਚ ਗੁਰੂ ਜੀ ਬੈਠ ਸਕਦੇ ਸੀ ਤੇ ਨਾ ਹੀ ਖੜੇ ਹੋ ਸਕਦੇ ਸੀ, ਠੀਕ ਆ। ਤੇ ਉਹਨਾਂ ਨੂੰ ਰਾਤ ਭਰ ਉਹਦੇ ਵਿੱਚ ਬੰਦ ਰੱਖਿਆ ਗਿਆ। ਉਸ ਤੋਂ ਬਾਅਦ ਕਹਿੰਦੇ ਆ ਕਿ ਇਹ ਸਾਰਿਆਂ ਨੂੰ ਇਹ ਐਲਾਨ ਕਰ ਦਿੱਤਾ ਗਿਆ ਉਸ ਦਿਨ ਕਿ ਕੱਲ੍ਹ ਨੂੰ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਆ, ਜੋ ਸਿੱਖਾਂ ਦਾ ਗੁਰੂ ਆ, ਜਿਹੜਾ ਤਿਲਕ ਤੇ ਜੰਜੂ ਦੀ ਰੱਖਿਆ ਕਰਨ ਲਈ ਆਇਆ ਆ ਹਿੰਦੂਆਂ ਦੀ ਲਈ, ਉਹਦਾ ਕੱਲ੍ਹ ਨੂੰ ਸਿਰ ਜਿਹੜਾ ਆ ਉਹ ਅਸੀਂ ਕਲਮ ਕਰ ਦੇਣਾ, ਜਿਹੜਾ ਸਿਰ ਆ ਉਹ ਸੀਸ ਆ, ਅਸੀਂ ਉਹਦੇ ਤੇ ਸਰੀਰ ਨਾਲੋਂ ਅਲੱਗ ਕਰ ਦੇਣਾ ਆ, ਤੇ ਕੱਲ੍ਹ ਨੂੰ ਸਾਰੇ ਜਾਣੇ ਜਿਹੜੇ ਦਿੱਲੀ ਦੇ ਚਾਂਦਨੀ ਚੌਕ 'ਚ ਇਕੱਠੇ ਹੋ ਜਾਓ, ਠੀਕ ਆ। ਤੇ ਕਹਿੰਦੇ ਆ ਕਿ ਜਿਹੜਾ ਅਗਲੀ ਦਿਨ ਗਿਆਰਾਂ ਨਵੰਬਰ ਦੀ ਜਿਹੜਾ ਦਿਨ ਸੀਗਾ, ਉਸ ਦਿਨ ਕਹਿੰਦੇ ਦੁਪਹਿਰ ਤੋਂ ਬਾਅਦ ਦੀ ਗੱਲ ਹੀ ਆ, ਸ਼ਾਮ ਦਾ ਸਮਾਂ ਸੀਗਾ, ਤੇ ਗੁਰੂ ਜੀ ਨੂੰ ਇੱਕੋ ਗੱਲ ਉਹ ਬਾਰ-ਬਾਰ ਪੁੱਛ ਰਹੇ ਆ, ਕੀ ਪੁੱਛ ਰਹੇ ਆ ਕਿ ਤੁਸੀਂ ਇਸਲਾਮ ਕਬੂਲ ਕਰਨਾ ਹੈ ਜਾਂ ਨਹੀਂ ਕਰਨਾ, ਠੀਕ ਆ। ਤੇ ਗੁਰੂ ਜੀ ਕਹਿੰਦੇ ਆ ਕਿ ਨਹੀਂ, ਮੈਂ ਇਸਲਾਮ ਕਬੂਲ ਨਹੀਂ ਕਰਨਾ, ਹਨਾ। ਉਹਨਾਂ ਨੇ ਇੱਕੋ ਗੱਲ ਹੀ ਕਹੀ, ਕਹਿੰਦੇ ਆ ਕਿ ਮੈਂ ਤਿਲਕ ਨਹੀਂ ਲਾਉਂਦਾ, ਮੈਂ ਜਨੇਊ ਨਹੀਂ ਪਾਉਂਦਾ, ਪਰ ਹਰ ਇੱਕ ਨੂੰ ਆਪਣਾ ਧਰਮ ਮੰਨਣ ਦੀ ਆਜ਼ਾਦੀ ਹੋਣੀ ਚਾਹੀਦੀ ਆ। ਜੇ ਕੋਈ ਤੁਹਾਡੇ ਧਰਮ 'ਚ ਆਪਣੀ ਖੁਸ਼ੀ ਨਾਲ ਆਉਂਦਾ ਹੈ ਤੇ ਮੈਂ ਉਸ ਨੂੰ ਇਨਕਾਰ ਨਹੀਂ ਕਰੂੰਗਾ, ਪਰ ਜੇ ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਗਲਤ ਗੱਲ ਆ, ਠੀਕ ਆ। ਤੇ ਫਿਰ ਉਹਨਾਂ ਨੇ ਕੀ ਆ ਕਿ ਉਹ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਇਹ ਸਵਾਲ ਆ ਕੱਲ੍ਹ ਹੀ ਖਤਮ ਕਰ ਦੇਣਾ ਚਾਹੀਦਾ ਸੀ, ਜਿਹੜਾ ਤੁਸੀਂ ਵਾਰ-ਵਾਰ ਪੁੱਛ ਰਹੇ ਆ, ਜਦੋਂ ਮੇਰੇ ਤਿੰਨ ਸਿੱਖਾਂ ਨੇ ਜਿਹੜੀ ਸੀ ਆਪਣੀ ਸ਼ਹੀਦੀ ਦਿੱਤੀ। ਤੇ ਫਿਰ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਹਾਡੀ ਕੋਈ ਆਖਰੀ ਇੱਛਾ ਹੈ? ਤੇ ਗੁਰੂ ਜੀ ਕਹਿੰਦੇ ਕਿ ਮੇਰੀ ਆਖਰੀ ਇੱਛਾ ਇਹ ਆ ਕਿ ਮੈਂ ਇਸ਼ਨਾਨ ਕਰਨਾ ਚਾਹੁੰਦਾ ਹਾਂ। ਫਿਰ ਉੱਥੇ ਦਿੱਲੀ ਵਿਖੇ ਅੱਜ ਵੀ ਉਹ ਖੂਹ ਮੌਜੂਦ ਆ ਜਿੱਥੇ ਗੁਰੂ ਜੀ ਨੇ ਇਸ਼ਨਾਨ ਕੀਤਾ ਸੀਗਾ, ਠੀਕ ਆ। ਗੁਰੂ ਜੀ ਨੇ ਉਸ ਖੂਹ ਦੇ ਵਿੱਚ ਇਸ਼ਨਾਨ ਕੀਤਾ ਤੇ ਉਸ ਤੋਂ ਬਾਅਦ ਭਾਈ ਜੈਤਾ ਜੀ ਕੋਲ ਖੜੇ ਆ ਉਹਨਾਂ ਦੇ, ਉਹਨਾਂ ਨੂੰ ਦੇਖ ਰਹੇ ਆ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਗੁਰੂ ਜੀ ਦਾ ਜਿਹੜਾ ਸੀਸ ਆ ਉਹ ਉਹਨਾਂ ਨੇ ਅਨੰਦਪੁਰ ਸਾਹਿਬ ਲੈ ਕੇ ਜਾਣਾ ਆ, ਠੀਕ ਆ। ਉਹਨਾਂ ਨੂੰ ਪਤਾ ਸੀ ਕਿ ਸੀਸ ਤਾਂ ਉਹਨਾਂ ਦਾ ਕਲਮ ਹੋਣਾ ਹੀ ਆ ਤੇ ਉਹਨਾਂ ਨੇ ਉਹਨਾਂ ਕੋਲ ਲੈ ਕੇ ਜਾਣਾ ਆ ਅਨੰਦਪੁਰ ਸਾਹਿਬ, ਠੀਕ ਆ।
ਤੇ ਫਿਰ ਮਹਾਰਾਜ ਜੀ ਜਿਹੜੇ ਆ ਉਹ ਬੈਠ ਕੇ ਜਦੋਂ ਇਸ਼ਨਾਨ ਕਰ ਲੈਂਦੇ ਆ, ਇਸ਼ਨਾਨ ਕਰਕੇ ਬੈਠਦੇ ਆ, ਫਿਰ ਉਹਨਾਂ ਨੂੰ ਉਹੀ ਸਵਾਲ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਸਲਾਮ ਕਬੂਲ ਕਰਦੇ ਆ ਜਾਂ ਨਹੀਂ ਕਰਦੇ। ਤੇ ਫਿਰ ਮਹਾਰਾਜ ਜੀ ਕਹਿੰਦੇ ਕਿ ਨਹੀਂ, ਠੀਕ ਆ। ਉਸ ਟਾਈਮ ਉਹਨਾਂ ਦੇ ਕੋਲ ਤਿੰਨ ਜਾਣੇ ਮੌਜੂਦ ਸੀ, ਇੱਕ ਕਾਜ਼ੀ ਸੀਗਾ, ਇੱਕ ਜਲਾਦ ਜਲਾਲੂਦੀਨ ਸੀਗਾ ਤੇ ਇੱਕ ਕੋਤਵਾਲ ਅਬਦੁੱਲਾ ਸੀਗਾ। ਔਰੰਗਜ਼ੇਬ ਉੱਥੇ ਮੌਜੂਦ ਨਹੀਂ ਸੀ ਉਸ ਟਾਈਮ, ਠੀਕ ਆ। ਤੇ ਫਿਰ ਗੁਰੂ ਜੀ ਨੇ ਕਿਹਾ ਕਿ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਆ ਆਪਣੇ ਆਖਰੀ ਸਮੇਂ ਦੇ ਵਿੱਚ। ਤੇ ਤੁਸੀਂ ਦੇਖੋ ਕਿ ਜਿਹੜਾ ਜਪਜੀ ਸਾਹਿਬ ਦਾ ਪਾਠ ਆ ਉਹਦੇ ਵਿੱਚ ਇੰਨੀ ਤਾਕਤ ਆ ਕਿ ਜਿਹੜੇ ਉਹਨਾਂ ਦੇ ਸਿੰਘ ਵੀ ਸ਼ਹੀਦ ਹੋਏ, ਉਹਨਾਂ ਨੇ ਵੀ ਉਸ ਦਿਨ ਜਪਜੀ ਸਾਹਿਬ ਦਾ ਹੀ ਪਾਠ ਕੀਤਾ ਆਪਣੇ ਆਖਰੀ ਸਮੇਂ, ਠੀਕ ਆ। ਤੇ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਐਜ਼ ਅ ਕਿ ਜਿਹੜਾ ਜਿਹੜਾ ਬੱਚਾ ਪਾਠ ਕਰ ਲੈਂਦਾ, ਜਿੱਦਣ ਵੀ ਗੁਰੂ ਜੀ ਦਾ ਸ਼ਹੀਦੀ ਗੁਰਪੁਰਬ ਆ, ਆਪਣੇ ਘਰ ਵਿੱਚ ਬਹਿ ਕੇ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ ਉਸ ਸਮੇਂ ਨੂੰ ਜਾਣਦੇ ਹੋਏ, ਠੀਕ ਆ। ਤੇ ਫਿਰ ਗੁਰੂ ਜੀ ਕੀ ਆ ਕਹਿੰਦੇ ਕਿ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਆ, ਤੇ ਜਿਹੜਾ ਉਧਰੋਂ ਜਲਾਦ ਆ ਉਹ ਆਪਣੀ ਤਲਵਾਰ ਜਿਹੜੀ ਆ, ਤੇਗ ਜਿਹੜੀ ਆ, ਉਹਨੂੰ ਤਿੱਖੀ ਕਰੀ ਜਾਂਦਾ ਆ ਤੇ ਗੁਰੂ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਆ। ਇੱਕ ਕਵੀ ਹੋਏ ਆ ਰੋਪੜ ਦੇ, ਸਰਦਾਰ ਤ੍ਰਿਲੋਕ ਸਿੰਘ, ਉਹਨਾਂ ਨੇ ਕੀ ਆ ਕਿ ਇੱਕ ਕਵਿਤਾ ਲਿਖੀ ਆ ਇੱਦਾਂ ਹੀ ਕਿ ਮੇਰਾ ਔਰੰਗਜ਼ੇਬ ਨੂੰ ਸੁਨੇਹਾ ਦੇ ਦਿਓ ਕਿ ਕੀ ਕਹਿੰਦੇ ਆ ਗੁਰੂ ਜੀ ਉਸ ਟਾਈਮ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕਹਿੰਦੇ ਆ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦੀ, ਮੇਰੇ ਸਾਵੇਂ ਨੀ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਲੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੀਂ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਠੀਕ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਕਹਿੰਦੇ ਕਿ ਉਸ ਟਾਈਮ ਅੰਬਰ ਵੀ ਐਨ ਲਾਲ ਹੋ ਗਿਆ ਸੀ, ਹਵਾ ਵੀ ਇੰਨੀ ਤੇਜ਼ ਚੱਲ ਰਹੀ ਸੀ ਉਸ ਸਮੇਂ ਦੇ ਵਿੱਚ। ਤੇ ਉਸ ਟਾਈਮ ਗੁਰੂ ਜੀ ਦੀ ਉਮਰ ਚੁਰੰਜਾ ਸਾਲ ਸੀ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪੰਤਾਲੀ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਰਾਏ ਜੀ ਦਾ ਜਨਮ ਹੋਇਆ ਤੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਗੁਰੂ ਜੀ ਸ਼ਹੀਦ ਹੋ ਗਏ ਸੀ। ਤੇ ਜਦੋਂ ਗੁਰੂ ਜੀ ਨੇ ਆਪਣਾ ਜਪਜੀ ਸਾਹਿਬ ਦਾ ਪਾਠ ਜਿਹੜਾ ਆ ਉਹ ਖਤਮ ਕੀਤਾ, ਜਦੋਂ ਹੀ ਆਹ ਸ਼ਬਦ ਬੋਲੇ ਉਹਨਾਂ ਨੇ, ਸ਼ਲੋਕ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਪੂਰੇ ਜ਼ੋਰ ਨਾਲ ਜਲਾਦ ਨੇ ਉਹਨਾਂ ਦੇ ਸੀਸ ਤੇ ਤਲਵਾਰ ਮਾਰੀ ਤੇ ਜਿਹੜਾ ਉਹਨਾਂ ਦਾ ਸੀਸ ਸੀਗਾ ਉਹ ਧੜ ਤੋਂ ਅਲੱਗ ਹੋ ਗਿਆ। ਤੇ ਭਾਈ ਜੇਤਾ ਜੀ ਜਿਹੜੇ ਆ ਉਹ ਜਿਹੜਾ ਉਹਨਾਂ ਦਾ ਸੀਸ ਚੁੱਕਦੇ ਆ ਤੇ ਆਪਣੇ ਸੀਨੇ ਨਾਲ ਲਾ ਲੈਂਦੇ ਆ, ਕੱਪੜੇ 'ਚ ਲਪੇਟਦੇ ਆ ਸਾਫ਼ ਇੱਕ ਚਿੱਟੇ ਕੱਪੜੇ ਦੇ ਵਿੱਚ ਉਹਨਾਂ ਦਾ ਸੀਸ ਲਪੇਟ ਕੇ ਤੇ ਉਹਨਾਂ ਨੇ ਆਪਣੇ ਸੀਨੇ ਨਾਲ ਲਾ ਲਿਆ। ਠੀਕ ਆ, ਇਹ ਤਾਂ ਹੋ ਗਿਆ ਕਿ ਉਹਨਾਂ ਦੀ ਸ਼ਹੀਦੀ ਇੱਦਾਂ ਹੋਈ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸੀਸ ਆ, ਭਾਈ ਜੈਤਾ ਜੀ ਲੈ ਕੇ ਜਾਂਦੇ, ਰਾਤ ਨੂੰ ਤੁਰ ਪੈਂਦੇ, ਕਿਉਂਕਿ ਸ਼ਾਮ ਦੇ ਵੇਲੇ ਉਹਨਾਂ ਦੀ ਸ਼ਹੀਦੀ ਹੋਈ। ਰਾਤ ਨੂੰ ਉਹ ਤੁਰ ਪੈਂਦੇ ਆ ਉੱਥੋਂ ਤੇ ਤੁਰ ਕੇ ਤੁਰੇ ਜਾਂਦੇ ਆ, ਥੱਕ ਜਾਂਦੇ ਆ। ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਸੀ ਤੇ ਇੱਕ ਸ਼ੇਖ ਬਹਾਉਦੀਨ ਨਾਮ ਦਾ ਬੰਦਾ ਸੀਗਾ ਜੋ ਗੁਰੂ ਜੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਗੁਰੂ ਜੀ ਦੇ ਸੀਸ ਦੇ ਦਰਸ਼ਨ ਕਰਦਾ ਆ। ਉਸ ਤੋਂ ਬਾਅਦ ਅੱਗੇ ਤੁਰਦੇ ਆ, ਇੱਕ ਕ੍ਰਿਸ਼ਨ ਪਾਲ ਹਿੰਦੂ ਦਾ ਨਾਮ ਆਇਆ ਆ, ਠੀਕ ਆ, ਉਹ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦਾ ਆ। ਠੀਕ ਆ, ਫਿਰ ਬਾਰਾਂ ਨਵੰਬਰ ਨੂੰ ਉਹ ਤਰਾਵੜੀ ਵਿਖੇ ਪਹੁੰਚਦੇ ਆ, ਸ਼ਾਮ ਦਾ ਸਮਾਂ ਸੀ। ਉਹਨਾਂ ਨੂੰ ਇੱਕ ਧੋਬੀ ਮਿਲਦਾ ਆ, ਉਹਦਾ ਨਾਮ ਹੈ ਦੇਵਾ ਰਾਮ। ਧੋਬੀ ਮਿਲਦਾ ਹੈ ਤੇ ਉਹ ਜਦੋਂ ਭਾਈ ਜੈਤਾ ਜੀ ਨੂੰ ਦੇਖਦਾ ਆ ਤੇ ਉਹ ਦੇਖਦਾ ਹੈ ਕਿ ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਉਹਨਾਂ ਦੀ ਦਸਤਾਰ ਬੰਨੀ ਹੋਈ ਆ, ਉਹ ਪਛਾਣ ਲੈਂਦਾ ਹੈ ਕਿ ਗੁਰੂ ਦਾ ਸਿੱਖ ਹੈ। ਉਹ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਆ। ਠੀਕ ਆ, ਧੋਬੀ ਕਹਿੰਦਾ ਕਿ ਜਿਹੜੀ ਤੁਸੀਂ ਆ ਕੀਮਤੀ ਚੀਜ਼ ਆਪਣੇ ਸੀਨੇ ਨਾਲ ਲਾਈ ਹੈ, ਤੁਸੀਂ ਮੈਨੂੰ ਦੇ ਦਿਓ, ਕਿ ਮੈਨੂੰ ਫੜਾ ਦਿਓ। ਤੇ ਭਾਈ ਜੈਤਾ ਜੀ ਕਹਿੰਦੇ ਕਿ ਨਹੀਂ, ਇਹ ਕਿਸੇ ਨੂੰ ਦੇਣ ਲਈ ਨਹੀਂ ਆ। ਤੇ ਉਹ ਕਹਿੰਦਾ ਕਿ ਮੈਂ ਵੀ ਗੁਰੂ ਜੀ ਦਾ ਸਿੱਖ ਆ, ਤੇ ਕਹਿੰਦਾ ਕਿ ਤੁਸੀਂ ਕਹਿ ਦਿਓ ਕਿਤੇ ਗੁਰੂ ਜੀ ਨੂੰ ਕਿ ਮੈਨੂੰ ਵੀ ਦਰਸ਼ਨ ਦੇ ਦੇਣ ਆਪਣੇ। ਤੇ ਭਾਈ ਜੀ ਨੇ ਫਿਰ ਕੀ ਕੀਤਾ, ਭਾਈ ਜੈਤਾ ਜੀ ਨੇ ਉਹਨਾਂ ਨੂੰ ਜਿਹੜਾ ਕੱਪੜਾ ਚੁੱਕਿਆ ਤੇ ਗੁਰੂ ਜੀ ਦੇ ਸੀਸ ਦੇ ਦਰਸ਼ਨ ਕਰਵਾ ਦਿੱਤੇ। ਤੇ ਉਹਨਾਂ ਨੇ ਕੀ ਕੀਤੀ ਕਿ ਧੋਬੀ ਨੇ ਫਿਰ ਸਾਰੀ ਰਾਤ ਮੰਜੇ ਤੇ ਉਹਨਾਂ ਨੇ ਚਾਦਰ ਵਿਛਾਈ ਤੇ ਗੁਰੂ ਜੀ ਦਾ ਸੀਸ ਜਿਹੜਾ ਸੀ ਉਸ ਚਾਦਰ ਤੇ ਰੱਖਿਆ। ਤੇ ਭਾਈ ਜੈਤਾ ਜੀ ਵੀ ਜਿਹੜੇ ਆ ਉਹ ਕੀ ਆ, ਉਸ ਮੰਜੇ ਦੇ ਨਾਲ ਹੇਠਾਂ ਬੈਠ ਜਾਂਦੇ ਆ, ਬਰਾਬਰ ਨਹੀਂ ਬੈਠਦੇ, ਹੇਠਾਂ ਬੈਠ ਜਾਂਦੇ ਆ। ਤੇ ਫਿਰ ਉਹ ਧੋਬੀ ਕਹਿੰਦਾ ਕਿ ਮਹਾਰਾਜ ਤੁਸੀਂ ਆਏ ਵੀ ਤਾਂ ਕਿਸ ਰੂਪ ਦੇ ਵਿੱਚ ਆਏ। ਇਸ ਤੋਂ ਬਾਅਦ ਕੀ ਆ ਕਿ ਭਾਈ ਦੇਵਾ ਰਾਮ ਜੀ ਕਹਿੰਦੇ ਆ ਕਿ ਸਾਰੀ ਰਾਤ ਇੱਕ ਕੱਪੜੇ ਦੇ ਨਾਲ ਉਹਨਾਂ ਦੇ ਸੀਸ ਦੇ ਉੱਤੇ ਚਵਰ ਕਰਦੇ ਰਹੇ, ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਚਵਰ ਚਲਾਉਂਦੇ ਆ, ਉਹ ਸਾਰੀ ਰਾਤ ਕਿਸੇ ਕੱਪੜੇ ਦੇ ਨਾਲ ਚਵਰ ਕਰਦੇ ਰਹੇ ਗੁਰੂ ਜੀ ਦੇ ਸੀਸ ਨੂੰ। ਠੀਕ ਆ, ਫਿਰ ਅਗਲਾ ਦਿਨ ਹੁੰਦਾ ਆ ਕਿ ਭਾਈ ਜੈਤਾ ਜੀ ਤਰਾਵੜੀ ਤੋਂ ਅੰਬਾਲੇ ਪਹੁੰਚਦੇ ਆ। ਉੱਥੇ ਇੱਕ ਰਾਮਦੇਵ ਨਾਮ ਦਾ ਆਦਮੀ ਆ। ਠੀਕ ਆ, ਫਿਰ ਉਸ ਪਰਿਵਾਰ ਨੇ ਉਸ ਸੀਸ ਨੂੰ ਸਾਰੀ ਰਾਤ ਆਪਣੇ ਘਰੇ ਰੱਖਿਆ। ਠੀਕ ਆ, ਸਾਰੀ ਰਾਤ ਉਹ ਪਰਿਵਾਰ ਜਿਹੜਾ ਸੀਗਾ ਬਾਣੀ ਪੜ੍ਹਦਾ ਰਿਹਾ ਉਸ ਉਸ ਟਾਈਮ ਦੇ ਵਿੱਚ। ਮਤਲਬ ਇਹ ਸਾਰਾ ਉਹ ਸਫ਼ਰ ਆ ਜਦੋਂ ਉਹਨਾਂ ਦਾ ਸੀਸ ਲੈ ਕੇ ਜਾਇਆ ਜਾਂਦਾ ਹੈ। ਫਿਰ ਇੱਕ ਬਜ਼ੁਰਗ ਮਿਲਦਾ ਉਹਨਾਂ ਨੂੰ, ਅਠਾਸੀ ਸਾਲ ਦਾ ਉਹ ਬਜ਼ੁਰਗ ਆ। ਉਹ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਤੁਸੀਂ ਅਨੰਦਪੁਰ ਸਾਹਿਬ ਚੱਲੇ ਆ ਤੇ ਗੁਰੂ ਜੀ ਨੂੰ ਕਹੋ ਕਿ ਮੈਨੂੰ ਦਰਸ਼ਨ ਜ਼ਰੂਰ ਦਿਓ। ਤੇ ਉਹ ਕੀ ਕਰਦੇ ਆ ਕਿ ਬਹੁਤ ਆਪਣਾ ਮਨ ਭਰ ਲੈਂਦੇ ਭਾਈ ਜੈਤਾ ਜੀ, ਤੇ ਫਿਰ ਉਸ ਗੁਰੂ ਉਹਨਾਂ ਨੂੰ ਵੀ ਜਿਹੜਾ ਬਜ਼ੁਰਗ ਆ ਉਹਨੂੰ ਵੀ ਉਸ ਸੀਸ ਦੇ ਦਰਸ਼ਨ ਕਰਾਉਂਦੇ ਆ।
ਫਿਰ ਆਖਰੀ ਸਮਾਂ ਉਹ ਕੀਰਤਪੁਰ ਸਾਹਿਬ ਪਹੁੰਚਦੇ ਤੇ ਕੀਰਤਪੁਰ ਸਾਹਿਬ, ਕਿਉਂਕਿ ਗੁਰੂ ਹਰਰਾਏ ਜੀ ਤੇ ਗੁਰੂ ਹਰਗੋਬਿੰਦ ਦਾ ਜਿਹੜਾ ਆਖਰੀ ਸਮਾਂ ਸੀ ਕੀਰਤਪੁਰ ਸਾਹਿਬ ਵਿਖੇ ਸੀਗਾ ਉਹ ਵੀ। ਤੇ ਸਾਰੇ ਆਉਂਦੇ ਆ, ਮਾਤਾ ਨਾਨਕੀ ਜੀ ਆਉਂਦੇ ਆ, ਮਾਤਾ ਗੁਜਰੀ ਜੀ ਆਉਂਦੇ ਆ ਤੇ ਗੁਰੂ ਗੋਬਿੰਦ ਰਾਏ ਜੀ ਆਉਂਦੇ ਆ। ਠੀਕ ਆ, ਸਾਰੇ ਦਰਸ਼ਨ ਕਰਦੇ ਆ। ਜਿਹੜੇ ਮਾਤਾ ਨਾਨਕੀ ਜੀ ਆ, ਆਪਣੇ ਪੁੱਤ ਦੇ ਸੀਸ ਦੇ ਉੱਤੇ ਹੱਥ ਰੱਖਦੇ ਆ, ਹੱਥ ਫੇਰਦੇ ਆ, ਜਿੱਦਾਂ ਕਿ ਆਪਾਂ ਆਪਣੇ ਜਿੱਦਾਂ ਮਾਵਾਂ ਆਪਣੇ ਪੁੱਤਾਂ ਨੂੰ ਲਾਡ ਲਡਾਉਂਦੀਆਂ ਆ, ਉਵੇਂ ਮਾਤਾ ਗੁਜਰੀ ਜੀ ਉਹਨਾਂ ਦੇ ਸੀਸ ਨੂੰ ਮੱਥਾ ਟੇਕਦੇ ਆ। ਗੁਰੂ ਗੋਬਿੰਦ ਰਾਏ ਜੀ ਉਹਨਾਂ ਦੇ ਸੀਸ ਨੂੰ ਨਤਮਸਤਕ ਹੁੰਦੇ ਆ। ਫਿਰ ਇੱਕ ਪਾਲਕੀ ਸਾਹਿਬ ਦੇ ਵਿੱਚ ਸਜਾ ਕੇ ਜਿਹੜਾ ਕੀਰਤਪੁਰ ਤੋਂ ਅਨੰਦਪੁਰ ਸਾਹਿਬ ਉਹਨਾਂ ਦਾ ਸੀਸ ਲੈ ਕੇ ਜਾਇਆ ਜਾਂਦਾ ਆ। ਤੇ ਅਨੰਦਪੁਰ ਸਾਹਿਬ ਫਿਰ ਜਿਹੜਾ ਸੀਸਗੰਜ ਗੁਰਦੁਆਰਾ ਆ, ਉੱਥੇ ਉਹਨਾਂ ਦਾ ਜਿਹੜਾ ਆ ਅੰਤਿਮ ਸੰਸਕਾਰ ਹੁੰਦਾ ਸੀਸ ਦਾ। ਤੇ ਗੁਰੂ ਗੋਬਿੰਦ ਰਾਏ ਜੀ ਸੰਸਕਾਰ ਤੋਂ ਪਹਿਲਾਂ ਉਹਨਾਂ ਦੇ ਕੇਸ ਧੋਂਦੇ ਆ, ਉਹਨਾਂ ਦਾ ਦਾੜਾ ਧੋਂਦੇ ਆ, ਧੋ ਕੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਆ। ਤੇ ਗੁਰੂ ਜੀ ਸਾਹਮਣੇ ਖੜੇ ਆ ਜਦੋਂ ਸੰਸਕਾਰ ਹੁੰਦਾ ਤੇ ਭਾਈ ਜੈਤਾ ਜੀ ਨੂੰ ਆਪਣੇ ਗਲੇ ਨਾਲ ਲਾ ਲੈਂਦੇ ਆ ਕਿ ਇਹ ਤਾਂ ਮਤਲਬ ਸਕੇ ਪੁੱਤਰ ਵੀ ਨਹੀਂ ਕਰ ਸਕਦੇ ਜੋ ਉਹਨਾਂ ਨੇ ਕਰ ਦਿੱਤਾ। ਤੇ ਉਹਨਾਂ ਨੂੰ ਫਿਰ ਉਸ ਟਾਈਮ ਉਹਨਾਂ ਨੇ ਉਪਾਧੀ ਦਿੱਤੀ ਸੀ ਜਿਹੜੀ ਆਪਾਂ ਸੁਣਦੇ ਆ, ਰੰਗਰੇਟੇ ਗੁਰੂ ਕੇ ਬੇਟੇ ਪੰਥ ਸੰਗ ਸਮੇਟੇ। ਠੀਕ ਆ, ਐਵੇਂ ਜਿਹੜਾ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਇਹ ਚੀਜ਼ ਕਿ ਉਹਨਾਂ ਦੀ ਜਿਹੜੀ ਦੇਹ ਬਾਕੀ ਸਰੀਰ ਆ ਉਹਦਾ ਕੀ ਹੁੰਦਾ ਆ। ਠੀਕ ਆ, ਉਹ ਦਿੱਲੀ ਦੇ ਵਿੱਚ ਇੱਕ ਲੱਖੀ ਸ਼ਾਹ ਵਣਜਾਰਾ ਨਾਮ ਦਾ ਆਦਮੀ ਸੀਗਾ, ਜਿਹਨੇ ਕੀ ਕੀਤਾ ਸੀ, ਗੁਰੂ ਜੀ ਦਾ ਸੀ ਜਿਹੜਾ ਸਰੀਰ ਸੀਗਾ ਆਪਣੇ ਘਰ ਦੇ ਵਿੱਚ ਲਿਜਾ ਕੇ ਆਪਣੇ ਪੂਰੇ ਘਰ ਨੂੰ ਹੀ ਅੱਗ ਲਾ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਔਰੰਗਜ਼ੇਬ ਬੜਾ ਜ਼ਾਲਮ ਆ। ਇਸ ਕਰਕੇ ਉਹਨਾਂ ਨੇ ਆਪਣਾ ਘਰ ਹੀ ਜਲਾ ਦਿੱਤਾ ਸੀ ਗੁਰੂ ਜੀ ਦਾ ਜਿਹੜਾ ਸਰੀਰ ਆ ਉਹਦਾ ਸੰਸਕਾਰ ਕਰਨ ਦੇ ਲਈ। ਤੇ ਇਹ ਸੀਗਾ ਉਹਨਾਂ ਦੀ ਸ਼ਹਾਦਤ ਜਿਹਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਠੀਕ ਆ, ਤੇ ਇਹ ਚੀਜ਼ਾਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਰੂਰੀ ਆ ਤੇ ਹਮੇਸ਼ਾ ਚੇਤੇ ਰੱਖੋ ਕਿ ਉਹਨਾਂ ਦੀ ਬਦੌਲਤ ਅੱਜ ਹਿੰਦੂ ਧਰਮ ਤੇ ਸਿੱਖ ਧਰਮ ਦੋਨੋਂ ਆ। ਜੇ ਉਹ ਨਾ ਆਪਣੀ ਸ਼ਹੀਦੀ ਦਿੰਦੇ ਤੇ ਸਿਰਫ ਇੱਕ ਹੀ ਧਰਮ ਹੋਣਾ ਸੀ ਅੱਜ, ਇਸਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।